ਕੱਲ੍ਹ ਵੀ ਸਾਰਾ ਦਿਨ ਸਾਡਾ ਲੱਗ ਗਿਆ।
ਜੋਗਿੰਦਰ ਸਿੰਘ ਬਿੰਦਰਾ।
ਜੀ, ਕੀ ਗੱਲ ਕੀ ਹੋਈ? ਜਿੱਦਾਂ ਸੱਟਾਂ ਜਿਹੜੇ ਤੁਹਾਡੇ ਪੱਗ, ਜਿਹੜੀ ਪੱਗ ਦੇਖਦੇ ਪਏ ਸੀਸੀਟੀਵੀ ਦੇ ਵਿੱਚ, ਜਿਹੜੀ ਤੁਹਾਡੀ ਤੁਹਾਨੂੰ ਕੁੱਟ।
ਇਹ ਦੂਜੀ ਵਾਰ ਹੋਇਆ।
ਕੀ ਕੌਣ ਕਰਦਾ ਜੀ ਇਹ?
ਉਹ ਕਿਸੇ ਜ਼ਮਾਨੇ ਸਟੂਡੈਂਟ ਸੀ ਗੁਰੂ ਨਾਨਕ ਜੀ ਦੇ ਕਾਲਜ ਦਾ, ਮੈਂ HOD ਸੀ। ਤੇ ਉਹ 81 ਦੀ ਗੱਲ ਹੈ ਤੇ ਅਸੀਂ ਇਹਦੀ ਵਾਕਫੀ ਸਾਡੇ ਨਾਲ ਹੋਈ 84 ਚ ਇਹਦੇ ਪਿਓ ਨਾਲ। 3 ਸਾਲ ਸਾਨੂੰ ਨਹੀਂ ਪਤਾ, ਇੱਕ ਮੁੰਡਾ ਚੌਥੇ ਸਾਲ ਚ ਆਇਆ, ਇਹਦਾ ਪਿਓ ਸਿਫਾਰਸ਼ਾਂ ਲੈਣ ਕੇ ਆ ਗਿਆ ਕਿ ਮੁੰਡਾ ਫੇਲ ਹੋ ਰਿਹਾ, ਇਹਨੂੰ ਕਰ ਕਰ ਕਰਾ ਦਿਓ। ਮੈਂ ਟੀਚਰ ਨੂੰ ਕਿਹਾ ਵੀ ਯਾਰ ਲਾ ਦਿਓ। ਉਹ ਕਹਿੰਦੇ ਨਹੀਂ, ਤੁਸੀਂ ਆਪਣੇ ਬੱਚਿਆਂ ਬਾਰੇ ਕਿਹਾ ਨਹੀਂ ਤੇ ਇਹਦੇ ਬਾਰੇ ਤੁਸੀਂ ਸਿਫਾਰਸ਼ਾਂ ਲੈ ਕੇ ਆਉਂਦੇ। ਮੈਂ ਕਿਹਾ ਯਾਰ ਕਰ ਦਿਓ, ਕੁਛ ਨਹੀਂ, ਨਹੀਂ ਤੇ ਮੁੰਡਾ ਫੇਲ ਹੋਏ, ਡਿਗਰੀ ਚਲੀ ਜਾਏਗੀ।
ਤੇ ਪਹਿਲੇ ਸਾਲ 'ਚ ਵੀ ਇਹ ਜਿਹੜੇ ਨੰਬਰ ਕਹਿ ਰਿਹਾ, ਉਹ ਮੈਂ ਨਹੀਂ ਲਾਏ, ਲੇਕਿਨ ਨੰਬਰ 50% ਲੱਗੇ ਆ, ਜਿਹਨੇ ਕੁਝ ਵੀ ਨਹੀਂ ਕੀਤਾ। ਤਿੰਨ ਟੈਸਟ ਹੁੰਦੇ ਆ, ਫਿਰ ਅਸੀਂ ਪੰਜ ਛੇ ਹੋਮਵਰਕ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਫਿਰ ਅਟੈਂਡੈਂਸ ਦੇਖਦੇ ਹਾਂ ਕਿੰਨੀ ਹੈ। ਇਹ ਸਾਰੇ ਕੋਲੋਂ ਨਿਲ ਹੈ ਤੇ ਫਿਰ ਅਸੀਂ ਇਹਨੂੰ ਜ਼ੀਰੋ ਕਿੱਥੋਂ ਲਾਉਣਾ? ਇਹਨੂੰ 25 25 ਦੇ ਕੇ ਦਫਾ ਕਰੋ, ਇਹ ਇੱਕ ਸਾਲ ਰਿਪੀਟ ਹੋ ਜਾਏ। ਇਹ ਇੰਜੀਨੀਅਰਿੰਗ ਦਾ ਰੂਲ ਹੈ। ਉਹ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਤੇ 81 ਦੇ ਬਾਅਦ ਹੁਣ ਕਿੰਨੇ ਸਾਲ ਤੇ ਗੁਆਂਢੀ ਨੇ, ਤੇ ਹੁਣ ਅੱਜ ਯਾਦ ਹੈ ਫਾਈਨਲ 'ਚ ਇਹਦਾ ਪਿਓ, ਇਹ ਮੁੰਡਾ ਫੇਲ ਹੋ ਰਿਹਾ ਸੀ।
ਤੇ ਜਿਹੜੀ ਤੁਹਾਡੀ ਪੱਗ ਜਿਹੜੀ ਸੁੱਟੀ ਜਾ ਰਹੀ ਹੈ, ਤੁਹਾਨੂੰ ਸੁੱਟਿਆ ਜਾ ਰਿਹਾ, ਧੱਕਾ ਮਾਰਿਆ ਜਾ ਰਿਹਾ, ਉਹ ਕੀ ਕਾਰਨ ਸੀ? ਕੀ ਕਾਰਨ ਬਣਿਆ ਉਹ?
ਉਹ ਨਾ ਦੁਬਾਰਾ ਆਇਆ ਤੇ ਉਹ ਕੂੜਾ ਸੁੱਟਿਆ ਬਾਹਰ, ਤੇ ਮੈਂ ਕਿਤੇ ਦੇਖਿਆ ਕੈਮਰੇ 'ਚ, ਤੇ ਮੈਨੂੰ ਇਹ ਮੈਂ ਰੋਜ਼ ਸੁੱਟ ਜਾਂਦਾ ਕੀੜਾ ਤੇ ਸਫਾਈ ਕਰਾਉਂਦੇ ਨੇ। ਇੱਕ ਕੌਣ ਕੈਮਰੇ 'ਚ ਮੈਂ ਬੈਠਾ ਰਿਹਾ, ਦੇਖਿਆ ਤੇ ਸੁੱਟਣ ਆਇਆ। ਤੇ ਮੈਂ ਫਿਰ ਇੱਕਦਮ ਬਾਹਰ ਨਿਕਲਿਆ, ਮੈਂ ਕਿਹਾ ਵੀ ਤੂੰ ਦੱਸ ਗਿਆ।
ਕੀ ਗੱਲ?
ਕਹਿੰਦਾ ਅਸੀਂ ਸੁੱਟਾਂਗੇ, ਤੂੰ ਕੌਣ ਹੁੰਦਾ ਪੁੱਛਣ ਵਾਲਾ? ਮੈਂ ਕਿਹਾ ਮੇਰੇ ਘਰ ਅੱਗੇ ਤੂੰ ਸੁੱਟੇਂਗੇ ਤਾਂ ਪੁੱਛਾਂਗਾ ਨਹੀਂ। ਉਹ ਤੁਸੀਂ ਇਹ ਉਹ ਅਸੀਂ ਪਰਵਾਹ ਨਹੀਂ, ਅਸੀਂ ਜੱਟ ਹੁੰਦੇ ਹਾਂ, ਅਸੀਂ ਪਰਵਾਹ ਨਹੀਂ ਕਰਦੇ ਕਿਸੇ ਦੀ, ਅਸੀਂ ਸਾਰਾ ਟੱਬਰ ਕੁੱਟ ਦਿਆਂਗੇ। ਬੜੀਆਂ ਬਕਵਾਸ ਕੀਤੀਆਂ ਗੱਲਾਂ, ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ। ਫਿਰ ਮੈਂ ਕਿਹਾ ਚੱਲ ਦਾ ਬਾਬਾ ਪੈਰ ਚਾੜ। ਮੈਂ ਮੁੜਿਆ ਆਪਣੇ ਘਰ ਵੱਲ, ਮੇਰੇ ਗੇਟ ਦੇ ਉੱਤੇ ਹੀ ਸੀ, ਤੇ ਉਹ ਮੇਰੇ ਪਿੱਛੋਂ, ਮੈਨੂੰ ਪਤਾ ਨਹੀਂ ਲੱਗਿਆ, ਧੱਕਾ ਮਾਰਿਆ, ਮੇਰੀ ਪੱਗ ਡਿੱਗੀ। ਬਜਾਏ ਪੱਗ ਨੂੰ ਤੂੰ ਜਾ ਆਪਣੇ, ਉੱਥੋਂ ਜਾ ਕੇ ਵਾਪਸ ਮੁੜਿਆ, ਪੈਰ ਠੁੱਡਾ ਮਾਰਿਆ, 10 ਫੁੱਟ ਤੇ ਮੇਰੀ ਪੱਗ ਸੀ।
ਪਰਚਾ ਦੇ ਤਾ ਤੁਸੀਂ?
ਪਰਚਾ ਦੇ ਤੇ FIR ਹੋ ਗਈ।
ਓਕੇ। ਕਿਸੇ ਜ਼ਮਾਨੇ ਤੁਹਾਡਾ ਸਟੂਡੈਂਟ ਸੀਗਾ, ਕਹਿ ਸਕਦੇ ਹਾਂ?
ਜਿਹੜੇ ਕਾਲਜ ਹੈਗਾ ਸੀ, ਮੈਂ HOD ਸੀ, ਇਸ ਕਰਕੇ ਤੇ ਸਾਡਾ ਟੀਚਰ ਹੈਗੇ ਸੀ ਥੱਲੇ ਹੋਰ, ਤੇ ਉਹ ਬੜਾ ਪ੍ਰੋਸੈਸ ਹੁੰਦਾ, ਉਹ ਬੋਰਡ ਬੈਠਦਾ ਹੈ, ਤਿੰਨ ਬੰਦੇ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਤੋਂ ਆਉਂਦੇ, ਤਿੰਨ ਬੰਦੇ ਸਾਡੇ ਹੁੰਦੇ।
ਕਹਿ ਸਕਦਾ ਸੀ, ਕਹਿ ਸਕਦੇ। ਹੁਣ ਤੁਹਾਡੀ ਮੰਗ ਕੀ ਹੈ?
ਮੰਗ ਨੇ ਇਹਨੂੰ ਪੂਰੀ ਤਰ੍ਹਾਂ ਰਗੜਾ ਲਾਓ, ਕਿਉਂਕਿ ਪਹਿਲੀ ਵਾਰੀ ਥਾਣੇ 'ਚ ਰਹਿ ਕੇ ਆਇਆ ਇੱਕ ਰਾਤ ਤੇ ਲਿਖ ਕੇ ਦੇ ਆਇਆ ਕਿ ਮੈਂ ਅੱਗੋਂ ਤੋਂ ਨਹੀਂ ਕਰੂੰ। ਤੇ ਹੁਣ ਦੁਬਾਰਾ 3 ਨਵੰਬਰ, 13 ਨਵੰਬਰ ਤੋਂ ਬਾਅਦ ਅੱਜ ਫਿਰ ਕੀਤਾ ਔਰ ਘਰੋਂ ਬੁਲਾ ਕੇ ਮੇਰੇ ਨਾਲ ਇਹ ਵਾਰਦਾਤ ਕੀਤੀ।
ਕੀ ਹੈ ਹੁਣ?
ਮੇਰੀ ਮੰਗ ਹੈ ਕਿ ਉਹਨੂੰ ਪੂਰੀ ਜਿੰਨੀ ਸਜ਼ਾ ਬਣਦੀ ਹੈ ਮਿਲਣੀ ਚਾਹੀਦੀ।